ਚਾਈਨਾ ਡੋਰ ਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ। ਆਏ ਦਿਨ ਕੋਈ ਨਾ ਕੋਈ ਵਿਅਕਤੀ ਇਸ ਡੋਰ ਦੀ ਲਪੇਟ ਵਿੱਚ ਆਉਂਦਾ ਹੈ ਤੇ ਇੱਥੋਂ ਤੱਕ ਕਿ ਉਸ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਜਾਂਦੀ ਹੈ। ਤਾਂ ਇਹ ਡੋਰ ਹੈ ਜਿਹੜੀ ਉਹ ਸ਼ਰੇਆਮ ਵਿਕਦੀ ਹੈ। ਇਹਦੇ ਉੱਤੇ ਪਾਬੰਦੀ ਦੇ ਦਾਅਵੇ ਪ੍ਰਸ਼ਾਸਨ ਜ਼ਰੂਰ ਕਰਦਾ ਹੈ, ਪਰ ਜਿਹੜੇ ਕੁਝ ਲੋਕ ਨੇ ਉਹ ਚੰਦ ਰੁਪਇਆਂ ਦੀ ਖਾਤਰ ਇਹ ਡੋਰ ਵੇਚ ਕੇ ਲੋਕਾਂ ਦੇ ਲਈ ਵੱਡਾ ਖਤਰਾ ਬਣੇ ਹੋਏ ਨੇ, ਜਿਨ੍ਹਾਂ ਦੇ ਉੱਤੇ ਕਾਬੂ ਪੂਰੇ ਤਰੀਕੇ ਨਾਲ ਨਹੀਂ ਪਾਇਆ ਜਾ ਰਿਹਾ। ਇੱਕ ਵਿਅਕਤੀ ਦਾ ਜ਼ਿਕਰ ਕਰਦੇ ਹਾਂ, ਘਟਨਾ ਮੰਦਭਾਗੀ ਵਾਪਰੀ ਹੈ ਜੋ ਇਸ ਦੀ ਲਪੇਟ ਵਿੱਚ ਆਇਆ ਤੇ ਉਸ ਦਾ ਜਾਨੀ ਤੌਰ ਤੇ ਭਾਰੀ ਨੁਕਸਾਨ ਹੋਇਆ ਹੈ। ਪੂਰਾ ਮਾਮਲਾ ਕੀ ਹੈ, ਦੱਸਦੇ ਹਾਂ ਕਿ ਪੰਜਾਬ ਦੇ ਫਗਵਾੜਾ ਦੇ ਵਿੱਚ ਇੱਕ ਚਾਈਨਾ ਡੋਰ ਦੀ ਲਪੇਟ ਚ ਆਉਣ ਨਾਲ ਪੰਜਾਹ ਸਾਲਾ ਵਿਅਕਤੀ ਹੈ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਡਾਕਟਰਾਂ ਨੇ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਤੋਂ ਨਿੱਜੀ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ। ਜ਼ਖਮੀ ਵਿਅਕਤੀ ਦੀ ਪਛਾਣ ਹੈ ਜਿਹੜੀ ਤਰਲੋਕ ਸਿੰਘ ਵਾਸੀ ਪਿੰਡ ਘੁੰਮਣਾ ਜ਼ਿਲ੍ਹਾ ਫਗਵਾੜਾ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਤਰਲੋਕ ਸਿੰਘ ਆਪਣੇ ਮੋਟਰਸਾਈਕਲ ਤੇ ਆਪਣੇ ਪਿੰਡ ਵਾਸਤੇ ਜਿਹੜਾ ਜਾ ਰਿਹਾ ਸੀਗਾ, ਜਦੋਂ ਉਹ ਚਚੋਕੀ ਪੁਲ ਦੇ ਕੋਲ ਪਹੁੰਚਿਆ ਤਾਂ ਚਾਈਨਾ ਡੋਰ ਦੇ ਨਾਲ ਟਕਰਾ ਟਕਰਾ ਗਿਆ। ਇਸ ਕਾਰਨ ਉਸ ਦੀਆਂ ਅੱਖਾਂ, ਨੱਕ ਤੇ ਮੂੰਹ ਦੇ ਹੋਰ ਹਿੱਸਿਆਂ ਤੇ ਲੰਬੇ ਕੱਟ ਲੱਗ ਗਏ। ਘਟਨਾ ਨਾਲ ਪੀੜਤ ਦੇ ਮੂੰਹ ਤੇ ਡੂੰਘੇ ਜ਼ਖਮ ਹੋ ਗਏ। ਤਾਰਾਂ ਦੇ ਨਾਲ ਤਰਲੋਕ ਦੀ ਅੱਖ ਦੀ ਰੋਸ਼ਨੀ ਵੀ ਖਰਾਬ ਹੋ ਗਈ ਹੈ। ਤਰਲੋਕ ਸਿੰਘ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਲਿਆਂਦਾ ਗਿਆ ਤਾਂ ਡਾਕਟਰ ਮਨਪ੍ਰੀਤ ਕੌਰ ਵੱਲੋਂ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਹੈ ਤੇ ਡਾਕਟਰ ਮਨਪ੍ਰੀਤ ਨੇ ਜਿਹੜੇ ਐਮਰਜੈਂਸੀ ਡਿਊਟੀ ਦੇ ਉੱਤੇ ਤੈਨਾਤ ਸੀਗੇ ਅਤੇ ਉਹਨਾਂ ਨੇ ਚਾਈਨਾ ਡੋਰ ਦੀ ਲਪੇਟ ਵਿੱਚ ਆਏ ਤਰਲੋਕ ਸਿੰਘ ਦੀ ਅੱਖ ਤੇ ਡੂੰਘਾ ਜ਼ਖਮ ਹੋ ਗਿਆ, ਉਹਨਾਂ ਵੱਲੋਂ ਦੱਸਿਆ ਗਿਆ ਹੈ। ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਸ ਦੀ ਮੁੱਢਲੇ ਹਸਪਤਾਲ ਲਈ ਰੈਫਰ ਕਰ ਦਿੱਤਾ ਤੇ ਇਹ ਖੁਸ਼ਕਿਸਮਤੀ ਸੀ ਕਿ ਪੀੜਤ ਨੇ ਸਮੇਂ ਸਿਰ ਜਿਹੜੀ ਡੋਰ ਸੀ ਉਸ ਨੂੰ ਫੜ ਲਿਆ, ਨਹੀਂ ਤਾਂ ਉਸ ਦੀ ਅੱਖਾਂ ਦੀ ਰੋਸ਼ਨੀ ਜਾ ਵੀ ਸਕਦੀ ਸੀ। ਤਾਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਈ ਲੋਕ ਇਸ ਡੋਰ ਦੀ ਲਪੇਟ ਵਿੱਚ ਆ ਕੇ ਕਿਸੇ ਦੀ ਗਰਦਨ ਕੱਟੀ ਜਾਂਦੀ ਹੈ, ਕੋਈ ਜ਼ਖਮੀ ਹੋ ਜਾਂਦਾ ਹੈ। ਇੱਥੋਂ ਤੱਕ ਕਿ ਡੋਰ ਪਸ਼ੂ ਪੰਛੀਆਂ ਤੇ ਵੀ ਮਾਰ ਕਰ ਰਹੀ ਹੈ। ਜਦੋਂ ਹਵਾ ਵਿੱਚ ਪਤੰਗ ਉੱਡਦਾ ਤਾਂ ਪੰਚ ਪਸ਼ੂ ਪੰਛੀ ਜਿਹੜੇ ਉੱਡਦੇ ਨੇ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ ਇਸ ਡੋਰ ਦੀ ਲਪੇਟ ਵਿੱਚ ਆਉਣ ਨਾਲ। ਹਾਲਾਂਕਿ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਨਜ਼ਦੀਕ ਆ ਰਿਹਾ, ਉਸ ਨੂੰ ਦੇਖਦੇ ਹੋਏ ਨੌਜਵਾਨਾਂ ਵਿੱਚ ਜਾਂ ਬੱਚਿਆਂ ਦੇ ਵਿੱਚ ਪਤੰਗ ਉਡਾਉਣ ਦਾ, ਪਤੰਗਬਾਜ਼ੀ ਦਾ ਸ਼ੌਂਕ ਹੈ ਜਿਹੜਾ ਹੁੰਦਾ, ਪਰ ਚਾਈਨਾ ਡੋਰ ਆ ਜਿਹੜੀ ਉਹ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਖਤਰਾ ਬਣੀ ਹੋਈ ਹੈ। ਇੱਥੋਂ ਤੱਕ ਜਿਹੜੇ ਪਤੰਗ ਉਡਾਉਂਦੇ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਡੂੰਘੇ ਕੱਟ ਲੱਗ ਜਾਂਦੇ ਨੇ ਇਸ ਡੋਰ ਕਾਰਨ, ਜਦੋਂ ਇੱਕ ਪਤੰਗ ਨਾਲ ਦੂਜੀ ਪਤੰਗ ਨੂੰ ਕੱਟਦੇ ਨੇ। ਪਰ ਇੱਥੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ, ਜਿਹੜੀਆਂ ਚੀਜ਼ਾਂ ਜਾਨਲੇਵਾ ਸਾਬਤ ਹੋ ਰਹੀਆਂ ਨੇ ਉਹਨਾਂ ਤੇ ਰੋਕ ਕਿਉਂ ਨਹੀਂ ਲਗਾਈ ਜਾਂਦੀ? ਕਿਉਂਕਿ ਇਹ ਚਾਈਨਾ ਡੋਰ ਹੈ ਜਿਹੜੀ ਇਹ ਲੋਕਾਂ ਦੇ ਲਈ ਇੰਨਾ ਕੁ ਕਾਲ ਬਣੀ ਹੋਈ ਹੈ ਕਿ ਕਿਤੇ ਵੀ ਇਹ ਸਾਹਮਣੇ ਆ ਸਕਦੀ ਹੈ। ਜਿਹੜੇ ਮੋਟਰਸਾਈਕਲ ਜਾਂ ਸਾਈਕਲ ਤੇ ਸਵਾਰ ਹੋ ਕੇ ਜਾਂ ਪੈਦਲ ਲੋਕ ਜਾਂਦੇ ਨੇ ਉਹਨਾਂ ਲਈ ਇਹ ਵੱਡਾ ਖਤਰਾ ਬਣੀ ਹੋਈ ਹੈ ਕਿ ਕਿੱਥੇ ਜਿਹੜੀ ਇਹ ਡੋਰ ਸਾਹਮਣੇ ਨਜ਼ਰ ਆ ਜਾਵੇ, ਲਮਕਦੀ ਆ ਜਾਵੇ, ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਵੇ। ਇਸ ਕਰਕੇ ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਫਿਕਰ ਜ਼ਰੂਰ ਹੁੰਦਾ, ਪਰ ਪ੍ਰਸ਼ਾਸਨ ਨੂੰ ਬਾਹਲਾ ਫਿਕਰ ਨਜ਼ਰ ਨਹੀਂ ਆ ਰਿਹਾ। ਜਿੱਥੇ ਚਾਈਨਾ ਡੋਰ ਬਣਦੀ ਹੈ ਜਾਂ ਜਿੱਥੇ ਸ਼ਰੇਆਮ ਵਿਕਦੀ ਹੈ, ਉਹਨਾਂ ਦੁਕਾਨਾਂ ਉੱਤੇ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ? ਦਾਅਵੇ ਜ਼ਰੂਰ ਕੀਤੇ ਜਾਂਦੇ ਨੇ, ਪਰ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਉਹ ਪੋਲ ਖੋਲ ਦਿੰਦੀਆਂ ਨੇ ਕਿ ਜੇ ਚਾਈਨਾ ਡੋਰ ਨਾਲ ਕਿਸੇ ਵਿਅਕਤੀ ਦੇ ਨਾਲ ਇਹ ਹਸ਼ਰ ਹੋਇਆ ਤੇ ਇਹਦਾ ਮਤਲਬ ਚਾਈਨਾ ਡੋਰ ਵਿਕ ਰਹੀ ਹੈ। ਦੂਜੇ ਪਾਸੇ ਜਿਹੜੇ ਨੌਜਵਾਨਾਂ ਨੂੰ ਪਤੰਗਬਾਜ਼ੀ ਦਾ ਸ਼ੌਂਕ ਹੈ, ਉਹ ਪਤੰਗ ਹੋਰ ਡੋਰ ਨਾਲ ਵੀ ਚੜਾ ਸਕਦੇ ਨੇ। ਕਾਂਚਾ ਡੋਰ ਜਿਹੜੀ ਭਾਰਤ ਵਿੱਚ, ਪੰਜਾਬ ਵਿੱਚ ਜਾਂ ਲੋਕਾਂ ਵੱਲੋਂ ਤਿਆਰ ਕੀਤੀ ਜਾਂਦੀ ਹੈ, ਇੱਥੋਂ ਦੇ ਜਿਹੜੇ ਛੋਟੇ ਉਦਯੋਗਪਤੀ ਨੇ ਉਹਨਾਂ ਵੱਲੋਂ ਤਿਆਰ ਕੀਤੀ ਜਾਂਦੀ ਹੈ, ਤਾਂ ਕਾਂਚਾ ਡੋਰ ਨਾਲ ਵੀ ਪਤੰਗ ਚੜ੍ਹ ਸਕਦਾ ਹੈ। ਪਰ ਜਿਹੜੇ ਜ਼ਿਆਦਾ ਮਜ਼ਬੂਤੀ ਵਾਸਤੇ ਜਾਂ ਆਪਣੀ ਪਤੰਗ ਨਾ ਕੱਟੀ ਜਾਵੇ ਇਸ ਦੇ ਡਰ ਕਾਰਨ ਨੌਜਵਾਨ ਖਰੀਦਦੇ ਨੇ ਡੋਰ, ਉਹ ਲੋਕਾਂ ਦੇ ਲਈ ਜਾਨਲੇਵਾ ਸਾਬਤ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਉੱਤੇ ਕਿੰਨੀ ਕੁ ਪਾਬੰਦੀ ਲੱਗਦੀ ਹੈ, ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਹੈ, ਉਹਦੇ ਮੁਤਲਕ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਖਬਰਾਂ ਜਾਂ ਖੁਲਾਸੇ ਕਰਦੇ ਰਹਾਂਗੇ। ਜੁੜੇ ਰਹੋ nidarpunjabimedia ਨਾਲ। ਧੰਨਵਾਦ।